ਟਰਾਲੀ ਭਰ ਕੇ ਤੇ Tractor ਫਸ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੋਗ, ਮੈਂ ਸਕੂਲ ਦੀ ਛੁੱਟੀ ਸੀ ਤੇ ਅੱਜ ਦਾ ਵਲੋਗ ਮੈਂ ਉਂਝ ਸ਼ੁਰੂ ਕਰਤਾ ਹੈ। ਅੱਜ ਰੂੜੀ ਪਾਣੀ ਸੀ। ਇਹ ਇੱਧਰ ਮੇਰਾ ਭਰਾ ਬੈਠਾ ਮੇਰੇ ਨਾਲ ਤੇ ਅੱਜ ਅਸੀਂ ਰੂੜੀ ਪਾਉਂਦੇ ਪਏ ਆ ਤੇ ਆਹ ਰੂੜੀ ਪੈਂਦੀ ਪਈ ਹੈ, ਵੇਖੋ ਪਿੱਛੇ ਆਪਣੇ ਆਪ ਛੱਡੀ ਵੀ ਹੈ। ਤੁਹਾਨੂੰ ਅੱਗੇ ਰੂੜੀ ਪਾ ਕੇ ਮਿਲਨੇ ਆ, ਫਿਰ ਤੁਹਾਨੂੰ ਮਿਲਾਂਗੇ ਅਸੀਂ। ਦੇਖੋ ਜੀ, ਆਹ ਸੋਨਾਲੀਕਾ Tractor ਨਾਲ ਅਸੀਂ ਰੂੜੀ ਸੱਟਦੇ ਪਏ ਆ। ਉਹ ਇੱਕ ਟਰਾਲੀ ਪਹਿਲਾਂ ਸੱਟਦੀ ਹੈ ਤੇ ਇੱਕ ਹੁਣ ਸੱਟਦੇ ਪਏ ਆ। ਤੇ ਸ਼ਾਇਦ ਅੱਜ ਅਸੀਂ ਟਾਇਰ ਪਵਾਉਣ ਜਾਈਏ, ਨਹੀਂ ਤਾਂ ਕੱਲ ਦਾ ਪੱਕਾ, ਕੱਲ ਦੇ ਵਲੋਗ 'ਚ ਤਾਂ ਪੱਕਾ ਟਾਇਰ ਪਵਾਵਾਂਗੇ ਆਪਾਂ Tractor ਤੋਂ। ਵੇਖਦੇ ਆ ਕਿਹੜੇ ਟਾਇਰ ਪਵਾਉਣੇ ਨੇ।
ਟੀ ਗੁੱਡੀ।
ਹਾਂ, ਟੀ ਗੁੱਡੀ ਕਹਿੰਦਾ ਮੈਂ ਮੁੰਡਾ ਪਵਾਉਣੀ ਹੈ। ਤੇ ਫਿਰ ਤੁਹਾਨੂੰ ਵਲੋਗ 'ਚ ਬਣੇ ਰਹੋ ਜੀ। ਬਸ ਟਰਾਲੀ ਖਾਲੀ ਹੋਣ ਹੀ ਵਾਲੀ ਏ ਤੇ ਤਾਂ ਵੇਖਦੇ ਰਹੋ ਵਲੋਗ, ਬਣੇ ਰਹੋ ਵਲੋਗ 'ਚ। ਅੱਗੇ ਤੁਹਾਨੂੰ ਉੱਥੇ ਦਿਖਾਵਾਂਗੇ, ਉੱਥੇ Tractor ਵੀ ਫਸ ਜਾਂਦਾ, ਫਿਰ ਟੋਚਨ ਪਾਉਣਾ ਪੈਂਦਾ ਹੈ। ਤੁਹਾਨੂੰ ਅੱਗੇ ਵਿਖਾਵਾਂਗੇ, ਅੱਗੇ ਖੱਡਾ ਬੜਾ ਤਗੜਾ ਹੈ। ਠੀਕ ਹੈ, ਠੀਕ ਹੈ, ਆਰਾਮ ਨਾਲ, ਆਰਾਮ ਨਾਲ, ਚਲੋ ਚਲੋ ਚਲੋ। ਤੁਹਾਨੂੰ ਅੱਗੇ ਵਲੋਗ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਰੂੜੀ ਸੁੱਟਦੇ। ਵੀਰ ਕਹਿੰਦਾ ਹੌਲੀ ਚਲਾਓ Tractor ਤੇ ਆ ਬੰਦਾ ਚਲਾਉਂਦਾ ਕੋਈ ਨੀ ਸਾਡੇ ਵਾਲਾ।
ਕੌਣ ਨਹੀਂ ਚਲਾਉਂਦਾ? ਮੈਂ ਲੱਭਣ।
ਤੁਹਾਡੇ ਬਾਰੇ ਕੀ ਸਮਾਚਾਰ ਹੈ?
ਸਾਡੇ ਬਾਰੇ ਸਮਾਚਾਰ ਸਹੀ ਹੈ, ਪਰਮਾਤਮਾ ਦੀ ਦਇਆ ਨਾਲ ਦੂਰ ਰਹੋ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਬਾਬੇ ਦੀ ਕਿਰਪਾ ਹੈ।
ਟਰਾਲੀ ਖਾਲੀ ਹੋ ਚੱਲੀ ਏ, ਤੁਹਾਨੂੰ ਫਿਰ ਮਿਲਨੇ ਆ ਟਰਾਲੀ ਅੱਗੇ ਜਦੋਂ ਜਦੋਂ ਭਰਾਂਗੇ। ਵੇਹਨੇ ਆ ਕਿੰਦੇ ਨਾਲ ਭਰਨੇ ਆ ਅਸੀਂ। ਮਿੱਤਰੋ, ਟਰਾਲੀ ਖਾਲੀ ਤੇ ਹੁਣ ਆਪਾਂ ਚੱਲੇ ਆ ਭਰਨ ਤੇ ਵੇਖੋ ਅੱਗੇ ਵਲੋਗ। ਤੁਹਾਨੂੰ ਅੱਜ ਆਪਾਂ ਰੂੜੀ ਕੋਲ ਜਾ ਕੇ ਮਿਲਨੇ ਆ।
ਹੁਣ ਲਾਇਆ ਇਹਨੇ ਐਨ ਪੂਰਾ ਪੰਜ ਦੀ। Dragon, dragon dinosaur. ਹਾਂਜੀ, ਇਹ ਆਪਣਾ ਡਰੈਗਨ ਹੈ, ਉਹ ਆਪਣਾ ਡਾਇਨਾਸੌਰ ਹੈ। ਪੱਟਾਂ ਉੱਤੇ ਪਹੀਤ ਹੈ। ਦੱਸੋ ਜੀ, ਡਰੈਗਨ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਪੰਜਾਹ ਨੰਬਰ ਟਰਬੋ ਲਵਾਉਣੀ ਹੈ।
ਇਹਨੂੰ ਪੰਜਾਹ ਨੰਬਰ ਟਰਬੋ ਲਵਾਣੀ ਆਪਾਂ। ਰੋਟਾਵੇਟਰ ਪਿੱਛੇ ਪਾਇਆ ਹੋਇਆ, ਪੈਲੀ ਵਾਹਣੀ ਆਪਾਂ, ਚਰੀ ਬੀਜਣੀ ਅੱਜ।
ਹੋਰ ਸੁਣਾਓ? Okay bye bye. Guys, ਆਪਣੀ ਟਰਾਲੀ ਫਿਰ ਭਰ ਚੁੱਕੀ ਹੈ, ਆਪਾਂ ਹੁਣ ਜਾਣਾ ਰੂੜੀ ਸੁੱਟਣ। Okay bye.
ਆ ਵੇਖੋ ਜੀ, ਇੱਕ ਕਾਂਡ ਹੋ ਗਿਆ, ਆਪਣਾ ਕੁੱਤਾ ਵੱਢ ਗਿਆ ਆਪਣੇ ਬੰਦੇ ਨੂੰ। ਹਾਂ ਯਾਰ, ਯਾਰ ਜੀ ਵੱਡਾ ਹੁਣ ਤਾਂ ਮੈਨੂੰ ਲੱਗਦਾ ਤਿੰਨ ਹੀ ਟੀਕੇ ਲੱਗਦੇ ਨੇ, ਪਹਿਲਾਂ ਬਾਰਾਂ ਲੱਗਦੇ ਹੁੰਦੇ ਸੀ।
ਉਹਨੂੰ ਪਰਾਂ ਲੈ ਜਾ, ਮੈਨੂੰ ਗੁੱਸਾ ਚੜਦਾ ਪਿਆ।
ਜਦੋਂ ਲੱਗਣਗੇ ਉਹਦੀ ਵੀ ਵੀਡੀਓ ਬਣਾਵਾਂਗੇ। ਠੀਕ ਹੈ ਜੀ, ਤੁਹਾਨੂੰ ਵਿਖਾਉਂਦੇ ਆ ਵੱਢਿਆ ਕਿਹੜਾ ਕੁੱਤਾ, ਤੁਹਾਨੂੰ ਵਿਖਾਉਂਦੇ ਆ ਆਪਾਂ।
ਓਏ, ਇਹ ਡਾਈਪਰ ਲਵਾ ਦੇ।
ਟੋਮੀ ਇਧਰ ਆਓ ਬਾਹਰ। ਓਏ ਟੋਮੀ ਇਧਰ ਆ। ਵੇਖੋ ਜੀ, ਆ ਵੱਢ ਗਿਆ ਸ਼ਿਕਾਰੀ। ਇੱਧਰ ਬਾਹਰ ਨਿਕਲ, ਇਧਰ ਆ। ਆਹ ਆਰਾਮ ਨਾਲ ਸੌਂਦਾ ਦਿਨ ਚ ਤੇ ਰਾਤ ਨੂੰ ਕੰਮ ਕਰਦਾ ਹੈ ਆਪਣਾ ਡਿਊਟੀ ਤੇ। ਬੜੀ ਤਗੜੀ ਡਿਊਟੀ ਤੇ ਰਹਿੰਦਾ ਇਹ ਰਾਤ ਨੂੰ। ਬਸ ਇੱਥੇ ਖੜਾ ਸੀ ਬੰਦਾ, ਇਹਨੂੰ ਪਤਾ ਨਹੀਂ ਸੀ ਵਿੱਚ ਇੱਕੋ ਦਮ ਹੀ ਆਇਆ। ਉਹਨਾਂ ਵੀਰ ਕਹਿੰਦਾ ਇੱਕ ਸਲਾਹ ਦਿੰਦਾ ਪਿਆ ਸੀ। ਕੀ ਸਲਾਹ ਹੈ ਵੀਰ ਜੀ?
ਬਸ ਰਹਿਣ ਦੇ ਯਾਰ, ਸਲਾਹ ਦੇਣ ਚ ਘਾਟਾ ਹੀ ਘਾਟਾ ਏ।
ਦਸ ਹਜ਼ਾਰ।
ਮੈਂ ਤਾਂ ਜਿੰਨਾ ਇਹਨਾਂ ਮੱਝਾਂ ਨਾਲ ਗੋਹਾ ਕਰ ਛੱਡਿਆ, ਇਹਨਾਂ ਨੂੰ ਡਾਇਪਰ ਲਵਾਉਣ ਚ ਫਾਇਦਾ ਹੈ। ਡਾਇਪਰ ਲਵਾ ਦੇ ਭੈਣ ਚ, ਡਾਇਪਰ ਭਰਿਆ ਚੁੱਕ ਕੇ ਕੋਠੇ ਤੇ ਵਗਾ ਛੱਡਿਆ, ਲੋੜ ਹੀ ਨਹੀਂ। ਮੈਂ ਥਾਪੀਆਂ ਥਾਪੀਆਂ ਤੇ ਪਿੱਛਣੀਆਂ, ਲੋੜ ਹੀ ਨੀ ਚੱਕਰਾਂ ਪੈਣ ਦੀ। ਮੈਂ ਅੱਗ ਦੇ ਵਿੱਚ ਬੜਕਤਾਂ ਜੱਟੀਏ।
ਆ ਗਏ ਵੀਰ, ਕੀ ਹੋਇਆ ਅੱਗ ਬਾਰੇ? ਕੀ ਕੀ ਸਵਾਲ ਸੀ?
ਕੋਈ ਸਵਾਲ ਨਹੀਂ ਯਾਰ, ਪੱਚੀ ਦਿਨ ਹੋ ਗਏ ਭੈਣ ਚੋ ਲੱਗੀ ਨੂੰ, ਕੋਈ ਭਜਾਉਂਦੇ ਨਹੀਂ ਪਿਆ, ਰੂੜੀ ਨੇ ਸਾਰੀ ਫੁੱਗੀ। ਇਹਨੂੰ ਤੇ ਭੈਣ ਚੋ ਅਸਰ ਵੀ ਨਹੀਂ ਕਰਨਾ ਪੈਲੀ ਚ ਜਾ ਕੇ, ਤੇ ਪੈਲੀ ਸਾਰੀ ਫੁੱਕੇ ਗੂੰਜੀ ਤੇ ਨੁਕਸਾਨ ਹੋਏਗਾ, ਰਹਿਣ ਤੋਂ ਕੋਈ ਫਾਇਦਾ ਨਹੀਂ। ਛੱਡੋ ਅੱਜ।
ਯਾਰ ਪਵਾਉਣੇ ਨੇ ਕਿਹੜੇ ਪਵਾਈਏ?
ਊਠਾਂ ਵਾਲੇ ਟਾਇਰ ਪਾਓ ਵੀਰੇ Tractor ਨੂੰ, ਵੱਡੇ ਆ ਭੈਣ ਤੇ ਉੱਤੇ ਲਗਾ ਫਿਰ ਬੰਦਾ ਥੱਲੇ ਉਤਰੇ ਨਾ, ਨਾ ਟਰਾਲੀ ਪਏ ਥੱਲੇ ਸੰਗਲ ਪਾ ਕੇ ਲਗੇ ਫਿਰ ਉਹਨੇ। ਟੱਕਰਾ ਪੈ ਗਿਆ ਚਾਰ ਨੂੰ।
ਕੀ ਹੋਇਆ? ਕੀ ਹੋਇਆ?
ਉਹਨਾਂ ਕੀ ਮਾਥੇ ਤੇ ਕੱਟੀ ਵੜ ਗਈ।
ਪਿਛਲੀ ਵਾਰ ਵੀ ਮਿਲਣਾ ਦਾ ਵੀਰ। ਕੀ ਹੋਇਆ?
ਪੱਖਾ ਨਹੀਂ ਚੱਲਦਾ, ਅੱਗ ਲੱਗ ਗਈ ਇਹਨੂੰ, ਹੋਰ ਕੀ ਹੋਣਾ। ਇਹ ਵੀ ਹੈਂਗ ਹੋ ਗਿਆ ਭੈਣ ਦੇ ਯਾਰ।
ਟਰਾਲੀ ਭਰ ਕੇ ਤੇ Tractor ਫਸ ਗਿਆ। ਓ ਯਾਰ ਉਹਨੂੰ ਲੈ ਯਾਰ।
ਉਹ ਫਿੱਟੇ ਮੂੰਹ ਤੇਰੇ, ਫਿੱਟੇ ਮੂੰਹ। ਦੇਖ ਲੋ, ਹੈ ਵੀ ਡਰਾਈਵਰ ਸੰਗਲ ਤੋੜ ਕੇ ਤਾਂ ਮਾਰਿਆ ਹੂੰ। ਸਰ, ਬੁੱਥਾ ਵਿਖਾਇਓ ਆਪਣਾ। ਆ ਡਰਾਈਵਰ ਉੱਧਰ ਬੈਠਾ ਸੀ, ਸੰਗਲ ਨਿਕਲ ਗਿਆ।
ਬੜੇ ਚਿਰ ਦੇ ਬਾਅਦ Tractor ਕੱਢ ਕੇ, ਸੰਗਲ ਸੁੰਗਲ ਤੋੜ ਕੇ ਮਸਾਂ ਲੈ ਆਇਆ ਟਰਾਲੀ ਪੈਲੀ 'ਚ, ਤੇ ਹੁਣ ਅਸੀਂ ਲਾਹਣ ਲੱਗੇ ਆ ਰੂੜੀ। ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਐਕਸਪੀਰੀਅੰਸ ਪੂਰਾ ਘਟੀਆ ਰਿਹਾ ਜੀ। ਤਿੰਨ ਵਾਰੀ ਅਸੀਂ ਸੰਗਲ ਤੋੜਤਾ ਹੈ, ਇੱਕ ਵਾਰੀ ਤਾਂ Tractor ਹੀ ਖਿੱਲਰ ਚੱਲਾ ਸੀ, ਮਸਾਂ ਬਚਾਇਆ ਹੱਥ ਤੇ ਪਾ ਕੇ।
ਵੀਰ ਵੇਖ ਕੇ ਵਲੌਗ 'ਚ ਬਣਿਆ ਰਿਹਾ ਜੇ, ਤੁਹਾਨੂੰ ਵਿਖਾਵਾਂਗੇ ਹੋਰ ਐਕਸੀਡੈਂਟ ਦਿਖਾਵਾਂਗੇ।
ਚਲੋ Okay bye.
Okay bye. ਅਸੀਂ ਰੂੜੀ ਤਾਰਨ ਤੋਂ ਬਾਅਦ ਸਾਨੂੰ ਪੈ ਗਿਆ ਸੀ ਕੰਮ ਕੀ ਖਾਦ ਆਈ ਏ। ਹੁਣ ਅਸੀਂ ਤੁਰ ਪਏ ਆ ਖਾਦ ਲੈਣ। ਵੇਖੋ ਵੇਖੋ ਜੀ, ਖਾਦ ਲੈਣ ਜਾਂਦੇ ਪਏ ਆ। ਉਹ ਜਾਂਦਾ ਪਿਆ ਮੇਰਾ ਡੈਡੀ।
ਅੱਗੋਂ ਮੋਟਰਸਾਈਕਲ ਖੜਾ ਹੋ ਗਿਆ।
ਕਿੰਨੇ ਗੱਟੇ ਖਾਦ ਪੈਰ ਤੋਂ ਕਿੱਧਰ ਮਾਰ ਲਈ ਸਾਰੇ ਤੇ ਪੁੱਤਰ ਦੇ ਵਾਰ ਵਾਰ ਜਾਂਦਾ ਤੇ
ਚਾਲੀ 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 ਅੱਗੋਂ ਖੜਾ ਹੁੰਦਾ ਹੈ ਤਾਂ।
ਕਿੰਨੇ ਕਿੰਨੇ ਗੱਟੇ? ਚਾਲੀ ਗੱਟੇ ਲੈਣੀ ਹੈ। ਹਾਂ, ਚਲੋ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ, ਕਿੰਨੇ ਗੱਟੇ ਲੈਣੇ ਆ। ਜੀ ਬਸ ਪਹੁੰਚ ਚੱਲੇ ਆ ਆਪਾਂ ਸੁਸਾਇਟੀ ਚੋਂ ਖਾਦ ਲੈਣੀ ਹੈ। ਆ ਪਹੁੰਚ ਚੱਲੇ ਆ। ਕਿੰਨੇ ਗੱਟੇ ਲਗਾ ਲਈਏ?
ਪੰਜਾਹ।